ਨਹੀਂ ਨਾ, ਉਹਦੇ ਲੱਗੀ ਹੈ ਦੂਜੇ ਦਾ ਸੀ ਥੋੜੀ ਬਹੁਤੀ ਉਹ ਚਲ ਗਿਆ ਲੁਧਿਆਣੇ, ਉਹਦਾ ਡਰਾਈਵਰ ਤੇ ਉਹ ਗੱਡੀ ਤੇ।
ਦੀਦਾਰ ਸਿੰਘ।
ਕੀ ਹੋਇਆ ਜੀ? ਕਿੱਥੋਂ ਆ ਰਹੇ ਸੀ?
ਅਸੀਂ ਅੰਮ੍ਰਿਤਸਰ ਤੋਂ ਆ ਰਹੇ, ਜਨਾਬ ਤਹਿਸੀਲ ਤੋਂ।
ਹਾਂਜੀ, ਕੀ ਹੋਇਆ?
ਹਾਂਜੀ, ਗੱਡੀ ਉਹ ਟਰੱਕ ਮੋੜਨ ਵਾਲੇ ਨੇ ਬੈਕ ਨਹੀਂ ਲਿਆ, ਸਿੱਧਾ ਹੀ ਗਾਂਹ ਅਗਲੀ ਲਾਈਨ ਤੇ ਤੀਜੀ ਤੇ ਚਾੜਤਾ।
ਠੀਕ ਹੈ ਜੀ।
ਹਾਂਜੀ।
ਅਹ ਗੱਡੀ ਕਿਹੜੀ ਹੈ ਤੁਹਾਡੀ?
ਇਹ ਐਸ ਵੀ।
ਅੱਛਾ, ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਵੇਖ ਲਓ ਤੁਹਾਡੇ ਸਾਹਮਣੇ, ਮੇਰੇ ਹਿਸਾਬ ਸੱਠ ਸੱਤਰ ਹਜ਼ਾਰ ਦਾ ਹੋਏਗਾ।
ਹੋਰ ਵੀ ਗੱਡੀਆਂ ਵੱਜੀਆਂ ਨਾ?
ਇੱਕ ਸਵਿਫਟ ਵੱਜੀ, ਉਹ ਮਗਰੋਂ ਉੱਡ ਗਈ। ਉਹ ਉਹਦਾ ਬੰਦਾ ਠੀਕ ਨਹੀਂ, ਉਹ ਦਵਾਈ ਲੈਣ ਗਿਆ, ਹਾਰਟ ਦਾ ਸੀ ਥੋੜਾ ਮੂੰਹ।
ਓਕੇ।
ਉਹ ਭਾਜੀ ਨਾਲ ਲਿਖਾ ਕੇ ਗਿਆ।
ਤੁਸੀਂ ਮੱਥਾ ਟੇਕਣ ਚੱਲੇ ਸੀ?
ਹਾਂਜੀ, ਸਰਹੰਦ ਸਾਹਿਬ ਜਾ ਰਹੇ।
ਅੰਮ੍ਰਿਤਸਰ ਤੋਂ ਆ ਰਹੇ?
ਅੰਮ੍ਰਿਤਸਰ ਤਹਿਸੀਲ ਅਜਨਾਲਾ ਸਾਡੇ।
ਉਹ ਟਰੱਕ ਤੇ ਚਾੜਦਾ ਪਿਆ।
ਹਾਂਜੀ, ਇੱਥੋਂ ਮੁੜਿਆ ਨਾ, ਉਹਨੂੰ ਬੈਕ ਕੀਤਾ ਜੇ, ਬੈਕ ਕਰਕੇ ਮੋੜਦਾ ਤਾਂ ਉਹ ਅਗਲੀ ਦੂਜੀ ਲਾਈਨ ਤੇ ਚਲ ਗਿਆ। ਉਹ ਉਹ ਮੁੜਿਆ ਹੀ ਨਹੀਂ ਟਰੱਕ।
ਟਿੱਪਰ ਭਾਜੀ ਇੱਥੋਂ ਮੋੜਿਆ ਉਹਨੇ ਹੁਣੇ।
ਡਿੱਪਰ ਨਹੀਂ, ਦੂਜੀ ਗੱਡੀ ਦਾ।
ਇਹ ਪੁਲਿਸ ਵਾਲੇ।
ਮੇਰਾ ਨਾਮ ਸਰਜੀਤ ਸਿੰਘ ਹੈ ਜੀ, ਮੈਂ ਕਪੂਰਥਲੇ ਤੋਂ ਲੁਧਿਆਣੇ ਆ ਰਿਹਾ ਜੀ।
ਠੀਕ ਹੈ, ਕਿਹੜੀ ਗੱਡੀ 'ਚ ਸੀ?
ਆਹ ਸਵਿਫਟ ਗੱਡੀ ਹੈ।
ਸਵਿਫਟ ਗੱਡੀ 'ਚ ਸੀ।
ਹਾਂਜੀ।
ਕਾਹਦੇ ਨਾਲ ਹੋਇਆ ਐਕਸੀਡੈਂਟ?
ਆਹ ਟਰਾਲੇ ਦਾ ਜੀ।
ਟਰਾਲੇ ਨਾਲ ਹੋਇਆ ਇਹ ਟਰਾਲਾ?
ਹਾਂਜੀ, ਗੱਡੀ ਆਣ ਕੇ ਵੱਜੀ ਆ ਤਾਂ ਟਰਾਲੇ ਅਸੀਂ ਰੋਕ ਲਈ ਸੀ ਗੱਡੀ, ਪਿੱਛੇ ਆਣ ਕੇ ਗੱਡੀ ਵੱਜੀ ਸਾਡੇ।
ਅੱਛਾ ਅੱਛਾ, ਕੋਈ ਸ- ਸੱਟ ਤਾਂ ਨਹੀਂ ਲੱਗੀ?
ਹਾਂਜੀ। ਨਹੀਂ, ਸਾਡੇ ਬੰਦੇ ਦੇ ਇੱਕ ਦੇ ਲੱਗੀ ਹੋ ਗਿਆ।
ਦੂਏ ਦੇ ਲੱਗੀ ਹੈ?
ਹਾਂਜੀ।
ਨਾਰਮਲ ਆ?
ਨਹੀਂ ਨਹੀਂ, ਉਹਦੀ ਪਸਲੀਆਂ ਤੇ ਲੱਗੀ ਹੈ ਜੀ।
ਬਸ ਵਾਲੀਆਂ ਹਿੱਲ ਗਈਆਂ।
ਹਾਂਜੀ ਹਾਂਜੀ।
ਕੀ ਉਹ ਟਰੱਕ ਵਾਲਾ ਫੜ ਲਿਆ?
ਉਹ ਟਰੱਕ ਵਾਲਾ ਹੈਗਾ ਜੀ, ਫੜੇ ਗਏ। ਠੀਕ ਹੈ।
ਬੰਪਰ ਦੇ ਵਿੱਚ ਵੱਜ ਕੇ ਨਾ ਫੇਰ ਸਾਡੀ ਗੱਡੀ 'ਚ ਵੱਜੀ। ਬੰਪਰ ਕਿੱਥੇ ਵੱਜੀ, ਕਿੱਥੇ ਕੁ ਵੱਜੀ?
ਉਹ ਮੋਰੇ ਆ ਬਾਹਰ ਲੱਗੀ ਘੁੰਮ ਗਈ। ਅਸੀਂ ਇਹਨੂੰ ਦੇਖ ਕੇ ਰੋਕ ਲਈ ਗੱਡੀ ਤੇ ਉੱਥੇ
ਉਹ ਗੱਡੀ ਵੱਜੀ ਆ ਮਗਰੋਂ ਹਨਾ?
ਹਾਂਜੀ, ਉਹ ਗੱਡੀ ਵੱਜੀ ਆ।
ਉਹਨੇ ਤੀਜੀ ਲਾਈਨ ਤੇ ਚਾੜਤਾ ਸਰ।
ਨਹੀਂ ਆ ਮਾਂ, ਤੁਹਾਡੀ ਗੱਲ ਨਾਲ ਸਹਿਮਤ ਆ, ਹੁਣ ਦੇਖਦਾ ਉਹਨੂੰ ਥੋੜਾ ਦੇਖਦਾ ਸੀ ਵੱਜੀ ਗੱਡੀ ਝੂਠ ਗੋਡੇ ਗੋਡੇ ਝੂਠ ਨਹੀਂ। ਉਹਨੂੰ ਚਾਹੀਦਾ ਗੱਡੀ ਰੋਕ ਕੇ ਤੈਨੂੰ ਚਾਰ ਆਹੋ, ਅਗਲੇ ਚੱਕੇ ਜਿਹੜਾ ਉੱਪਰਲਾ ਨਹੀਂ, ਜਦੋਂ ਪੈਰ ਧਰ ਕੇ ਚੜੀ ਦਾ ਉਹ ਉਹ ਵੱਜਾ।
जगवीर।
क्या हुआ?
गाड़ी मोड़ते पे गाड़ी लड़ गई।
हाँ, ये कौन सी गाड़ी है?
ट्रक।
ट्रक है। कहाँ, कौन सी कंपनी का, किसकी गाड़ी है?
जीसीएम लुधियाना।
लुधियाना। क्या लोड किया इसमें?
खाली बोतल है।
खाली बोतलें। जो दो गाड़ी ठुकी है उनके क्या कहना चाहते हो?
अब सर गलती उनकी भी है।
हाँ।
गाड़ी स्पीड में थी वो दोनों।
दोनों स्पीड।
हाँ, मैं मोड़ रहा था गाड़ी, टर्न ले रहा था।
आप? मोड़ रहा था।
हम्म।
देखो, अभी बातचीत, पुलिस वाले आ गए?
हम्म, आ गई गाड़ी।
क्या कहना चाहते हो?
अब देखो सेठ लोग आएंगे, क्या बात हुई है भाई।
ठीक।
ਕਿੱਥੇ ਵੱਜੀ ਗੱਡੀ?
नहीं सर, ये मोड़ पर।
ਨਹੀਂ, ਇਹਦੇ ਕਿੱਥੇ ਵੱਜੀ ਆ?
नहीं, कहीं नहीं लगी है, मैं मोड़ रहा था।
ਕਿੱਥੇ ਵੱਜੀ ਇਹ ਗੱਡੀ?
आपका में लगी,
ਇੱਥੇ?
आपका में लड़ी है थोड़ा बहुत।
ਸਾਨੂੰ ਸੂਚਨਾ ਮਿਲੀ ਸੀ ਵੀ ਜਲੰਧਰ ਵੱਲੋਂ ਲੁਧਿਆਣੇ ਵੱਲ ਨੂੰ ਗੱਡੀਆਂ ਜਾ ਰਹੀਆਂ, ਉਹਦੇ ਮੋਹਰੇ ਇੱਕ ਟਰੱਕ ਆ ਗਿਆ, ਜਿਹੜਾ ਕਿ ਟਰੱਕ ਮੋੜ ਰਿਹਾ ਸੀ, ਉੱਤੇ ਜਗ੍ਹਾ ਘੱਟ ਆ, ਪਿੱਛੋਂ ਗੱਡੀਆਂ ਆ ਰਹੀਆਂ, ਉਹਦੇ ਵਿੱਚ ਵੱਜੀਆਂ। ਜਾਨੀ ਮਾਲੀ ਨੁਕਸਾਨ ਕੋਈ ਨਹੀਂ, ਗੱਡੀਆਂ ਦਾ ਨੁਕਸਾਨ ਹੋ ਗਿਆ।
ਕਿੰਨੀਆਂ ਗੱਡੀਆਂ ਦਾ ਹੋਇਆ?
ਗੱਡੀਆਂ ਦੋ ਵੱਜੀਆਂ ਜੀ ਆਪਸ ਵਿੱਚ ਹੀ, ਮੋਹਰੇ ਸਵਿਫਟ ਕਾਰ ਉਹਦੇ ਵਿੱਚ ਵੱਜੀ ਟਰੱਕ ਦੇ, ਟਰੱਕ ਦੇ ਵਿੱਚ ਇਹ ਗੱਡੀ ਆ ਖੜੀ ਆ, ਇਹ ਵੱਜੀ ਆ।
ਗੱਡੀਆਂ ਦਾ ਨੁਕਸਾਨ ਕਾਫੀ ਹੋ ਗਿਆ।
ਗੱਡੀਆਂ ਦਾ ਕਾਫੀ ਨੁਕਸਾਨ ਆ ਜੀ, ਬਾਕੀ ਆਪਣੇ ਪ- ਸਵਾਰੀਆਂ ਦੇ ਸੱਟਾਂ ਘੱਟ ਆ, ਹੈ ਹੈਗੀਆਂ ਨਾਲੀਆਂ ਮਾੜੀਆਂ ਮੋਟੀਆਂ ਹੀ ਆ।